ਸਤਿ ਸ੍ਰੀ ਅਕਾਲ ਜੀ। ਮੁਹੰਮਦ ਬਖਸ਼ ਜੀ ਉਹਨਾਂ ਦੇ ਕਲਾਮ ਆਪ ਸਰਵਣ ਕਰੋ ਜੀ। ਹੋ ਭਾਈ ਭਾਈਆਂ ਦੇ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਵਾਂ। ਭਾਈ ਭਾਈਆਂ ਦੇ ਦਰਦ ਵੰਡਾਵਣ, ਭਾਈ ਭਾਈਆਂ ਦੀਆਂ ਬਾਵਾਂ। ਤਾਜ ਸਿਰ ਦਾ ਬਾਪ ਜੇ ਹੋਵੇ, ਮਾਵਾਂ ਠੰਡੀਆਂ ਛਾਵਾਂ। ਤਾਜ ਸਿਰ ਦਾ ਬਾਪ ਜੇ ਹੋਵੇ, ਮਾਵਾਂ ਠੰਡੀਆਂ ਛਾਵਾਂ। ਮਾਂ ਮਰੇ ਮੁੱਕ ਜਾਣ ਮਾਪੇ, ਮਾਂ ਮਰੇ ਜੇ ਮੁੱਕ ਜਾਣ ਮਾਪੇ, ਪਿਓ ਮਰੇ ਘਰ ਵਿਹਲਾ। ਜੇਕਰ ਮਰ ਜਾਣ ਵੀਰ ਪਿਆਰੇ, ਉੱਜੜ ਜਾਂਦਾ ਸਭ ਮੇਲਾ। ਜੇਕਰ ਮਰ ਜਾਣ ਵੀਰ ਪਿਆਰੇ, ਉੱਜੜ ਜਾਂਦਾ ਸਭ ਮੇਲਾ। ਓਏ ਚੰਗੀ ਮੰਦੀ ਸੱਜਣਾਂ ਕੋਲੋਂ ਸੈ ਵਾਰ ਹੋ ਜਾਂਦੀ। ਬਈ ਚੰਗੀ ਮੰਦੀ ਸੱਜਣਾਂ ਕੋਲੋਂ ਸੈ ਵਾਰ ਹੋ ਜਾਂਦੀ। ਯਾਰ ਯਾਰਾਂ ਤੇ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ। ਯਾਰ ਯਾਰਾਂ ਤੇ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ। ਓ ਗਈ ਜਵਾਨੀ ਆਇਆ ਬੁਢਾਪਾ, ਤਨ ਤਨ ਪੈਂਦੀਆਂ ਪੀੜਾਂ। ਬਈ ਗਈ ਜਵਾਨੀ ਆਇਆ ਬੁਢਾਪਾ, ਤਨ ਤਨ ਪੈਂਦੀਆਂ ਪੀੜਾਂ। ਪਿਛਲੀ ਉਮਰੇ ਕੰਮ ਨਾ ਆਵਣ ਸੌਂਫ ਜਵੈਣ ਹਰੀੜਾਂ। ਓਏ ਪਿਛਲੀ ਉਮਰੇ ਕੰਮ ਨਾ ਆਵਣ ਸੌਂਫ ਜਵੈਣ ਹਰੀੜਾਂ। ਹੋ ਰੋਗਾਂ ਵਿੱਚੋਂ ਰੋਗ ਹੈ ਡਾਢਾ, ਜਿਸ ਦਾ ਨਾਂ ਗਰੀਬੀ। ਬਈ ਰੋਗਾਂ ਵਿੱਚੋਂ ਰੋਗ ਹੈ ਡਾਢਾ, ਜਿਸ ਦਾ ਨਾਂ ਗਰੀਬੀ। ਕੰਡ ਵਿਖਾ ਕੇ ਲੰਘ ਜਾਵਣ ਰਿਸ਼ਤੇਦਾਰ ਕਰੀਬੀ। ਕੰਡ ਵਿਖਾ ਕੇ ਲੰਘ ਜਾਵਣ ਰਿਸ਼ਤੇਦਾਰ ਕਰੀਬੀ। ਹੋਏ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਬਾਗ ਬਹਾਰਾਂ।
ਬਈ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਬਾਗ ਬਹਾਰਾਂ। ਸਦਾ ਨਾ ਮਾਪੇ ਹੁਸਨ ਜਵਾਨੀ, ਸਦਾ ਨਾ ਸੋਹਬਤ ਯਾਰਾਂ। ਬਈ ਸਦਾ ਨਾ ਮਾਪੇ ਹੁਸਨ ਜਵਾਨੀ, ਸਦਾ ਨਾ ਸੋਹਬਤ ਯਾਰਾਂ। ਸਦਾ ਨਾ ਮਾਪੇ ਹੁਸਨ ਜਵਾਨੀ, ਸਦਾ ਨਾ ਸੋਹਬਤ ਯਾਰਾਂ। ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ Rooh-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।